ਜਿਹੜੇ ਲੋਕ ਤੋਰਿਆ ਦੀ ਸਬਜ਼ੀ ਬਿਲਕੁਲ ਪਸੰਦ ਨਹੀਂ ਕਰਦੇ, ਉਹ ਇਹ ਸਬਜ਼ੀ ਵਿੱਚ ਦੁੱਧ ਪਾ ਕੇ ਬਣਾ ਕੇ ਦੇਖੋ, ਤੁਹਾਡੇ ਮੂੰਹ ਵਿੱਚੋਂ ਇਸ ਦਾ ਸਵਾਦ ਨਹੀਂ ਉਤਰੇਗਾ ਤੇ ਤੁਸੀਂ ਇਹ ਸਬਜ਼ੀ ਨੂੰ ਹਰ ਰੋਜ਼ ਖਾਣਾ ਪਸੰਦ ਕਰੋਗੇ। ਸਭ ਤੋਂ ਪਹਿਲਾਂ ਅਸੀਂ ਤੋਰੀਆਂ ਨੂੰ ਪੀਲ ਕਰਕੇ ਤੇ ਅੱਛੇ ਤਰੀਕੇ ਨਾਲ ਧੋ ਲਿਆ ਹੈ। ਇੱਕ ਸਾਈਡ ਤੇ ਮੈਂ ਤੋਰੀਆਂ ਰੱਖਿਆ ਤੇ ਦੂਸਰੇ ਸਾਈਡ ਤੇ ਮੈਂ ਮਸਾਲਾ ਤਿਆਰ ਕਰ ਰਹੀ ਹਾਂ। ਲਸਣ ਤੇ ਅਦਰਕ ਨੂੰ ਆਪਾਂ ਦੋਰੀ ਦੇ ਵਿੱਚ ਕੁੱਟ ਲਵਾਂਗੇ। ਇਸ ਦੇ ਨਾਲ ਹੀ ਤਿੰਨ ਹਰੀਆਂ ਮਿਰਚਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਹੋਇਆ ਤੇ ਨਾਲ ਹੀ ਦੋ ਪਿਆਜ਼ਾਂ ਨੂੰ ਆਪਾਂ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਕਰ ਲੈਣਾ ਹੈ। ਤੁਸੀਂ ਚਾਹੋ ਤੇ ਪਿਆਜ਼ਾਂ ਨੂੰ ਭਾਵੇਂ ਬਰੀਕ ਬਰੀਕ ਵੀ ਕੱਟ ਕਰ ਸਕਦੇ ਹੋ, ਬਟ ਮੈਂ ਤੇ ਤੋਰੀਆਂ ਨੂੰ ਵੀ ਮੈਂ ਇਸ ਤਰੀਕੇ ਨਾਲ ਕੱਟ ਕੇ ਰੱਖ ਲਿਆ ਹੋਇਆ ਹੈ। ਤੇ ਕੜਾਈ ਮੈਂ ਗਰਮ ਹੋਣ ਲਈ ਚੜਾ ਦਿੱਤੀ ਹੈ, ਜਿਸ ਦੇ ਵਿੱਚ ਮੈਂ ਇੱਕ ਚਮਚ ਸਰੋਂ ਦਾ ਤੇਲ ਐਡ ਕੀਤਾ ਹੈ। ਸਰੋਂ ਦਾ ਤੇਲ ਗਰਮ ਹੋ ਜਾਵੇ ਤੇ ਇਸ ਦੇ ਵਿੱਚ ਅਸੀਂ ਐਡ ਕਰਾਂਗੇ ਕੁੱਟਿਆ ਹੋਇਆ ਲਸਣ ਤੇ ਅਦਰਕ। ਲਸਣ ਤੇ ਅਦਰਕ ਜਿਵੇਂ ਭੁੱਜ ਜਾਵੇ ਤੇ ਇਸ ਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਪਿਆਜ਼। ਪਿਆਜ਼ਾਂ ਨੂੰ ਆਪਾਂ ਓਨਾ ਕੁ ਭੁੰਨਣਾ, ਹਲਕਾ ਜਿਹਾ ਪਿੰਕ ਕਲਰ ਹੋ ਜਾਵੇ ਤੇ ਹਲਕੇ ਜਿਹੇ ਕੁੱਕ ਹੋ ਜਾਣ। ਪਿਆਜ਼ ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਗੁਲਾਬੀ ਜਿਹਾ ਕਲਰ ਆ ਚੁੱਕਾ ਹੋਇਆ ਤੇ ਹੁਣ ਮੈਂ ਦੋ ਟਮਾਟਰ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਕੇ ਤੇ ਇਹਨਾਂ ਦੀ ਪੇਸਟ ਤਿਆਰ ਕਰਕੇ ਤੇ ਐਡ ਕਰ ਦਿੱਤੀ ਹੈ। ਤੇ ਹੁਣ ਆਪਾਂ ਮਸਾਲੇ ਨੂੰ ਜਿਹੜਾ ਬਹੁਤ ਹੀ ਵਧੀਆ ਭੁੰਨ ਲਵਾਂਗੇ। ਮਸਾਲੇ ਵੀ ਨਾਲ ਹੀ ਐਡ ਕਰ ਦਵਾਂਗੇ ਤਾਂ ਜੋ ਮਸਾਲੇ ਜਿਹੜੇ ਬਹੁਤ ਹੀ ਵਧੀਆ ਭੁੰਨ ਕੇ ਤਿਆਰ ਹੋ ਜਾਣ। ਇੱਕ ਛੋਟਾ ਚਮਚ ਮੈਂ ਲਿਆ ਹੈ ਹਲਦੀ ਪਾਊਡਰ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਤੁਸੀਂ ਰੰਗ ਵਾਲੀ ਮਿਰਚ ਐਡ ਕਰ ਸਕਦੇ ਹੋ, ਦੇਗੀ ਮਿਰਚ। ਇੱਕ ਟੇਬਲਸਪੂਨ ਐਡ ਕਰਾਂਗੇ ਗਰਮ ਮਸਾਲਾ। ਮੈਂ ਗਰਮ ਮਸਾਲਾ ਜਿਹੜਾ ਹੈ ਉਹ ਸਬਜ਼ੀ ਦੇ ਨਾਲ ਹੀ ਐਡ ਕਰ ਦਿੰਦੀ ਹਾਂ, ਕਿਉਂਕਿ ਉਸ ਦਾ ਫਲੇਵਰ ਜਿਹੜਾ ਹੈ ਨਾ ਉਹ ਸਬਜ਼ੀ ਦੇ ਵਿੱਚ ਆਟੋਮੈਟਿਕ ਹੀ ਆ ਜਾਂਦਾ ਹੈ ਤੇ ਸਬਜ਼ੀ ਸਵਾਦ ਵੀ ਬਹੁਤ ਜ਼ਿਆਦਾ ਬਣਦੀ। ਕਈ ਸਬਜ਼ੀਆਂ ਦੇ ਵਿੱਚ ਇਦਾਂ ਹੁੰਦਾ ਹੈ ਕਿ ਅਸੀਂ ਐਂਡ ਤੇ ਪਾਣਾ ਹੁੰਦਾ ਹੈ, ਕਈ ਸਬਜ਼ੀਆਂ ਦੇ ਵਿੱਚ ਮੈਂ ਨਾਲ ਹੀ ਐਡ ਕਰ ਦਿੰਦੀ ਹਾਂ। ਤੇ ਮਸਾਲਾ ਜਿਹੜਾ ਆਪਾਂ ਬਹੁਤ ਹੀ ਵਧੀਆ ਭੁੰਨ ਕੇ ਤਿਆਰ ਕਰ ਲੈਣਾ ਹੈ। ਇਸ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਕੁੱਕ ਹੋਣ ਦੇਵਾਂਗੇ, ਜਿੰਨਾ ਚਿਰ ਇਹ ਆਇਲ ਰਿਲੀਜ਼ ਨਹੀਂ ਕਰ ਦਿੰਦਾ। ਸਾਈਡ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਨੇ ਜਿਹੜਾ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ ਤੇ ਇਹਦੇ ਵਿੱਚ ਮੈਂ ਹੁਣ ਐਡ ਕਰ ਦਵਾਂਗੀ ਤੋਰੀਆਂ। ਇਹ ਬਿਲਕੁਲ ਫਰੈਸ਼ ਤੋਰੀਆਂ ਤੇ ਫਰੈਸ਼ ਤੋਰੀਆਂ ਦੀ ਸਬਜ਼ੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਸਾਡੇ ਘਰ ਇਹ ਹਫਤੇ ਦੇ ਵਿੱਚ ਦੋ ਵਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਇੰਨੀ ਕੁ ਜ਼ਿਆਦਾ ਸਵਾਦ ਲੱਗਦੀ ਨੇ ਸਾਰਿਆਂ ਨੂੰ। ਤੇ ਤੋਰੀਆਂ ਐਡ ਕਰਨ ਤੋਂ ਬਾਅਦ ਮੈਂ ਅੱਧੀ ਕੁ ਕੌਲੀ ਇਹਦੇ ਵਿੱਚ ਦੁੱਧ ਦੀ ਐਡ ਕਰਾਂਗੀ।
ਆਪਸ਼ਨਲ ਹੈ, ਜੇ ਤੁਸੀਂ ਐਡ ਕਰਨਾ ਚਾਹੋ ਤੇ ਐਡ ਕਰ ਸਕਦੇ ਹੋ। ਜੇ ਤੁਸੀਂ ਨਹੀਂ ਕੁਝ ਵੀ ਐਡ ਕਰਨਾ ਚਾਹੁੰਦੇ ਤੇ ਢੱਕਣ ਲਗਾ ਕੇ ਸਿਮ ਗੈਸ ਦੇ ਉੱਪਰ ਜਿਹੜੀਆਂ ਤੋਰੀਆਂ ਨੂੰ ਕੁੱਕ ਕਰ ਲਓ। ਇਸ ਤਰ੍ਹਾਂ ਵੀ ਬਹੁਤ ਵਧੀਆ ਪੱਕ ਕੇ ਰੈਡੀ ਹੋ ਜਾਂਦੀਆਂ ਨੇ। ਤੋਰੀਆਂ ਨੂੰ ਆਪਾਂ ਮਿਕਸ ਕਰਕੇ ਤੇ ਇਸ ਦੇ ਉੱਪਰ ਢੱਕਣ ਲਗਾ ਕੇ ਸਿਮ ਗੈਸ ਕਰਕੇ ਤੇ ਆਪਾਂ ਇਹਨੂੰ ਕੁੱਕ ਕਰਾਂਗੇ ਤੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਲਾਜਵਾਬ ਸਬਜ਼ੀ ਬਣੀ ਹੈ। ਮੇਰੇ ਤੇ ਬੱਚਾ ਵੀ ਬਹੁਤ ਖੁਸ਼ ਹੋ ਕੇ ਸਬਜ਼ੀ ਖਾਂਦਾ ਹੈ। ਜੇ ਵੀਡੀਓ ਪਸੰਦ ਆਈ ਤੇ ਵੱਧ ਤੋਂ ਵੱਧ ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ।